ਇੱਕ ਜਨਾਨੀ 5-6 ਬੰਦਿਆਂ ਦੇ ਨਾਲ ਮਿਲ ਕੇ ਬਣਾਉਂਦੀ ਸੀ ਅਜਿਹਾ ਪਲਾਨ, ਕਰਦੇ ਸੀ ਅਜਿਹਾ ਗਲਤ ਕੰਮ, ਜਿਨ੍ਹਾਂ ਦਾ ਪਰਦਾਫਾਸ਼ ਪੁਲਿਸ ਵੱਲੋਂ ਕੀਤਾ ਗਿਆ। ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਪੁਲਿਸ ਵੱਲੋਂ ਸਫਲਤਾ ਹਾਸਲ ਕਰਦਿਆਂ ਲੁੱਟ ਖੋਹ ਕਰਨ ਦੀ ਯੋਜਨਾ ਬਣਾ ਰਹੇ ਗਿਰੋਹ ਦੇ ਵਿੱਚ ਸ਼ਾਮਲ ਇੱਕ ਮਹਿਲਾ ਸਮੇਤ 6 ਆਰੋਪੀਆਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਕਾਬੂ ਕਰ ਲਿਆ। ਪੁਲਿਸ ਪਾਰਟੀ ਵੱਲੋਂ ਇਹਨਾਂ ਦੇ ਕੋਲੋਂ ਲੋਹੇ ਦਾ ਖੰਡਾ, ਲੋਹੇ ਦੇ ਟੋਕੇ, ਕਿਰਪਾਨ, ਨਲਕੇ ਦੀ ਹੱਥੀ ਵੀ ਬਰਾਮਦ ਕੀਤੀ ਹੈ, ਜਿਹਦੀ ਜਾਣਕਾਰੀ ਪੁਲਿਸ ਅਫਸਰ ਦੇ ਵੱਲੋਂ ਸਾਂਝੀ ਕੀਤੀ ਗਈ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਜੀ, ਡਾਕਟਰ ਪ੍ਰਗਿਆ ਜੈਨ IPS SSP Faridkot, ਉਹਨਾਂ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ DSP city Kotkapura, SHO city Kotkapura ਅਤੇ ਇਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। FIR number 277 lodge ਕੀਤੀ ਗਈ ਹੈ, ਜਿਸ ਦੇ ਤਹਿਤ ਜਿਸ ਕਰਕੇ 6 ਦੋਸ਼ੀਆਂ ਨੂੰ ਕੱਲ ਫੜਿਆ ਗਿਆ ਹੈਗਾ ਜੀ। 6 ਦੋਸ਼ੀਆਂ ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸੀਗੇ। ਇਹਨਾਂ 'ਚ 5 ਬੰਦੇ ਕੋਟਕਪੂਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਇੱਕ ਸਿਟੀ ਫਰੀਦਕੋਟ ਦੇ ਨਾਲ। ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਇੱਕ ਗੈਂਗ ਸੀਗਾ ਜੀ ਬਣਿਆ ਹੋਇਆ। ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਗੰਭੀਰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਤੇ ਇਹਨਾਂ ਨੂੰ ਕੱਲ ਸ਼ਾਮੀ ਰਾਉਂਡ ਅਪ ਕਰਕੇ SHO ਤੇ DSP ਸਾਹਿਬ ਦੀ ਸੁਪਰਵਿਜ਼ਨ ਹੇਠ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੌਕੇ ਤੇ ਇਹਨਾਂ ਤੋਂ ਲੋਹੇ ਦੀ ਰੋਡਸ, ਕਿਰਪਾਨਾਂ ਵਗੈਰਾ, ਖੰਡੇ ਵਗੈਰਾ ਵੀ ਰਿਕਵਰ ਕੀਤੇ ਗਏ ਨੇ। ਤੇ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਬੜਾ ਹੀ ਮਤਲਬ ਪ੍ਰੀਵੈਂਟਿਵ ਐਕਸ਼ਨ, ਮੈਂ ਕਹਿ ਸਕਦਾ ਵੀ ਪ੍ਰੀਵੈਂਟਿਵ ਐਕਸ਼ਨ ਨੂੰ ਇੱਕ ਐਗਜ਼ੀਕਿਊਟ ਕੀਤਾ ਗਿਆ ਹੈਗਾ ਜੀ ਕੱਲ੍ਹ। ਇਹਨਾਂ 6 ਦੋਸ਼ੀਆਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤੇ ਪਹਿਲਾਂ ਹੀ 8 ਮੁਕੱਦਮੇ ਦਰਜ ਹਨ। ਆਪਣਾ ਐਕਸਾਈਜ਼ ਐਕਟ ਦਾ ਵੀ ਪਰਚਾ ਦਰਜ ਹੈ, ਲੁੱਟਾਂ ਖੋਹਾਂ ਦੇ ਮੁਕੱਦਮੇ ਵੀ ਦਰਜ ਹਨ, ਇੱਕ ਦੇ ਉੱਤੇ ਮਰਡਰ ਦਾ ਕੇਸ ਵੀ ਪੁਰਾਣਾ ਦਰਜ ਹੈਗਾ। ਔਰ ਇਹ ਬੰਦੇ ਫਿਰ ਬਾਹਰ ਆ ਕੇ ਆਪਣੇ ਇਸੀ ਪੁਰਾਣੀ ਜਿਹੜੀ ਹੈਗੀਆਂ ਨੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀਗੇ।
ਸਰ, ਕਿਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਦੇ ਸੀ ਇਹਨਾਂ?
ਇਹਨਾਂ ਦਾ ਜੀ ਕੋਈ ਵੀ ਨਹੀਂ, ਭੋਲੇ ਭਾਲੇ ਲੋਕਾਂ ਨੂੰ, ਜਿੱਥੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਜੀ, ਕੋਈ ਵੀ ਇਹਨਾਂ ਨੂੰ ਮਿਲ ਗਿਆ। ਕੱਲ ਦੀ ਇਨਫੋਰਮੇਸ਼ਨ ਇਹ ਸੀਗੀ ਜੀ, ਇਹਨਾਂ ਨੇ ਸ਼ਹਿਰ ਦੇ ਵਿੱਚ 2-3 ਜਗ੍ਹਾ 'ਚ ਕੋਈ ਸ਼ਾਰਟਲਿਸਟ ਕੀਤੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਨੇ ਅਟੈਕ ਕਰਕੇ ਉਹਨਾਂ ਤੋਂ ਲੁੱਟਾਂ ਖੋਹਾਂ ਕਰਕੇ ਸ਼ਹਿਰ 'ਚ ਇੱਕ ਡਰ ਦਾ ਮਾਹੌਲ ਫੈਲਾਉਣਾ ਸੀਗਾ। ਤੇ ਫਰੀਦਕੋਟ ਪੁਲਿਸ ਵੱਲੋਂ ਮਤਲਬ ਮੁਸਤੈਦੀ ਦੇ ਨਾਲ ਕੰਮ ਕੀਤਾ ਗਿਆ ਹੈਗਾ, ਕਿਉਂਕਿ ਅੱਜ ਕੱਲ੍ਹ ਇੱਕ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰ ਰਹੇ ਹਾਂ। ਰਾਤ ਨੂੰ ਲੇਟ ਨਾਈਟ ਤੱਕ ਏਰੀਆ ਡੋਮੀਨੇਸ਼ਨ ਵਗੈਰਾ ਵੀ ਹੋਣੀ ਹੈ, ਤੁਸੀਂ ਵੀ ਦੇਖਦੇ ਹੋਵੋਗੇ ਆਲ SHOs, ਆਲ GOs ਰਾਤ ਲੇਟ ਨਾਈਟ 12 12 1 1 ਵਜੇ ਤੱਕ ਏਰੀਆ ਦੇ ਵਿੱਚ ਬਾਹਰ ਰਹਿੰਦੇ ਆ। ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਦੱਸਣਾ ਚਾਹੁੰਦੇ ਹਾਂ ਵੀ ਪੁਲਿਸ ਤਨਦੇਹੀ ਨਾਲ ਕੰਮ ਕਰ ਰਹੀ ਹੈਗੀ ਹੈ ਤੇ ਕੋਸ਼ਿਸ਼ ਇਹੀ ਹੈ ਫਰੀਦਕੋਟ ਪੁਲਿਸ ਦੀ ਵੀ ਅਜਿਹੀ ਵਾਰਦਾਤਾਂ ਨਾ ਹੋ ਸਕਣ ਤੇ ਠੱਲ ਪਾਈ ਜਾ ਸਕੇ।
ਸਾਰੇ ਇਸੇ ਇਲਾਕੇ ਦੇ ਨੇ ਜੀ?
5 ਚ ਕੋਟਕਪੂਰੇ ਦੇ ਨੇ ਜੀ, ਇੱਕ ਚ ਸਿਟੀ ਫਰੀਦਕੋਟ ਦਾ ਹੈਗਾ।
ਸਰ, 6 ਮੈਂਬਰੀ ਗਰੁੱਪ ਸੀ ਜਾਂ ਹੋਰ ਵੀ ਕੋਈ ਲੋਕ ਉਹਨਾਂ ਨਾਲ?
ਬਾਕੀ ਜੀ ਹੁਣ ਬਿਲਕੁਲ ਹੀ ਮਤਲਬ ਇਹਨੂੰ ਕਹਿੰਦੇ ਫਸਟ ਸਟੇਜਸ ਆਫ ਇਨਵੈਸਟੀਗੇਸ਼ਨ ਹੈਗੀ ਹੈ। ਹੁਣ ਰਿਮਾਂਡ ਲਵਾਂਗੇ ਇਹਨਾਂ ਦਾ ਆਨਰੇਬਲ ਕੋਰਟ 'ਚ ਪੇਸ਼ ਕਰਕੇ, ਫਿਰ ਅੱਗੇ ਫਰਦਰ ਇਹਨਾਂ ਦੇ ਗਿਰੋਹ ਦੇ ਹੋਰ ਵੀ ਕੋਈ ਮੈਂਬਰਸ ਹੈਗੇ ਨੇ, ਉਹਨਾਂ ਚੀਜ਼ਾਂ ਨੂੰ ਹੁਣ ਸਾਰਾ ਵੈਰੀਫਾਈ ਕੀਤਾ ਜਾਏਗਾ।
ਸਰ, ਪ੍ਰੋਫਾਈਲ ਕਿਸ ਤਰੀਕੇ, ਯੰਗਸਟਰਸ ਨੇ ਜਾਂ ਕਿਸ ਤਰੀਕੇ ਦੇ ਲੋਕ?
ਨਹੀਂ, ਨਾਰਮਲ ਏਜ ਯੰਗਸਟਰਸ ਵੀ ਨੇ ਵਿੱਚ, ਵਿੱਚ ਮਿਡਲ ਏਜ ਵੀ ਹੈਗੇ ਨੇ ਜੀ।
ਤੇ ਮਹਿਲਾ ਤੁਸੀਂ ਦੱਸੀ, ਉਹਦਾ ਕੀ ਰੋਲ ਹੈ ਲੇਡੀ ਦਾ?
She was a part of this gang, ਉਹਦਾ ਹੈਗਾ।
ਦੱਸ ਦਈਏ ਕਿ ਇਸ ਗਰੋਹ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜਿਹਦੇ ਚੱਲਦੇ ਹੁਣ ਵੀ ਇਹਨਾਂ ਦੇ ਵੱਲੋਂ ਕਿਸੇ ਅਜਿਹੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।